ਮਨਪ੍ਰੀਤ, ਕੌਣ ਆਇਆ ਮਿਲਣ ਤੈਨੂੰ?
ਆ ਮਾਂ ਤੇਰੀ।
ਕੌਣ ਮਿਲਣ ਆਇਆ ਤੈਨੂੰ ਪੁੱਤ?
ਮਾਸੀ ਤੇਰੀ ਉਹ।
ਮੈਨੂੰ ਮਿਲ ਪਹਿਲਾਂ। ਠੀਕ ਹੈ ਮਨਪ੍ਰੀਤ। ਪਤਾ ਮੈਂ ਕਿੰਨਾ ਸਾਰੀ ਦਿਹਾੜੀ ਪਰਸੋਂ ਰੋਂਦੀ ਰਹੀ ਹਾਂ।
ਚਲੋ ਕੋਈ ਨਹੀਂ ਮਾਤਾ ਜੀ, ਏਦਾਂ ਨਾ ਕਰੋ, ਕੋਈ ਗੱਲ ਨਹੀਂ। ਮਿਲ ਗਿਆ, ਠੀਕ ਠਾਕ ਮਿਲ ਗਿਆ ਤੁਹਾਨੂੰ, ਹਨਾ?
ਫੇਰ ਕੋਈ ਉੱਧਰ ਸਗਾ ਤੁਹਾਡਾ ਬਚਾਅ ਹੋ ਗਿਆ।
ਹਾਂਜੀ।
ਕੋਈ ਉਦਾਂ ਹੀ ਰੇੜ੍ਹ ਦਿੰਦਾ ਫੇਰ।
ਬਿਲਕੁਲ, ਬਿਲਕੁਲ।
ਹੈਂ?
ਆਹੋ, ਜੋ ਤੰਗ ਕਰਨਾ ਕਿਸੇ ਨੇ, ਡੰਡਾ ਮਾਰ ਦੇਣਾ ਸਿਰ ਤੇ, ਚੱਲ ਪਿਆ ਬੰਦਾ।
ਇਹ ਮੈਨੂੰ ਲੱਗਦਾ ਵੀ ਇਹ ਗੁੱਜਰਾਂ ਗਾਜਰਾਂ ਦੇ ਕਿਤੇ ਹੱਥ ਆ ਗਿਆ ਸੀਗਾ। ਉਹ ਕਿਤੇ ਕੁੱਟ ਕੱਟ ਕੇ ਕੰਮ ਕਰਵਾਈ ਗਿਆ ਇਹ ਤੋਂ ਕਿਤੇ।
ਪਰਮੇਸ਼ਰ ਜੀ, ਮੇਰੀ ਜਾਨ ਨੂੰ ਮਿਲਾ ਦੇ, ਮੇਰੀ ਜਾਨ ਨੂੰ ਮਿਲਾ ਦੇ।
ਚੱਲ ਚੁੱਪ ਕਰ।
ਚੁੱਪ, ਚੁੱਪ ਕਰ, ਬਹਿ ਜਾ, ਬਹਿ ਜਾ।
ਉਹਨਾਂ ਦੇ ਸਭ ਆ ਗਿਆ, ਪਹਿਲਾਂ ਬੁਲਾਵਾ ਸੀ।
ਚੱਲ ਬਹਿ ਜਾ, ਆ ਬਹਿ ਜਾ।
ਇੰਨਾ ਚਿਰ ਥੋੜ੍ਹਾ ਹੁੰਦਾ, 1 ਸਾਲ ਦੋ।
ਬਹੁਤ ਟਾਈਮ, ਬਹੁਤ।
ਭੁੱਖੇ ਤਿਹਾਏ ਰਹਿਣਾ।
ਹਾਂ।
ਠੀਕ ਹੋ ਗਿਆ ਵਾ ਹੁਣ।
ਚੱਲ ਚੁੱਪ। ਰੱਬ ਭਲਾ ਕਰੇ ਇਹਨਾਂ ਦਾ, ਜਿਨ੍ਹਾਂ ਨੇ ਇੰਨਾ ਚਿਰ ਸਾਂਭਿਆ। ਓਏ, ਸਿਆਣਿਆ ਨੀ। ਹੈਂ? ਸਿਆਣਿਆ ਨੀ।
ਕਿਆ? ਉਹ ਦੇਖ। ਅਜੇ ਉਹਨੂੰ ਸੁੱਤ ਨਹੀਂ ਹੁੰਦਾ। ਓਏ। ਸਭ ਪਤਾ ਲੱਗਾ ਇਹਨੂੰ ਹਜੇ। ਨਹੀਂ?
ਹੌਲੀ ਹੌਲੀ। ਬਸ ਇੱਕ ਬੋਲਦਾ ਨਹੀਂ ਹੈਗਾ ਇਹ। ਤਾਂ ਉਦਾਂ ਬਾਕੀ ਰੋਟੀ ਪਾਣੀ ਖਾਣ ਦਾ ਸਾਰਾ ਪਤਾ ਆ।
1 ਸਾਲ ਤਾਂ ਹੋ ਗਿਆ ਇਹਨੂੰ।
ਨਾਲੇ ਉੱਥੇ ਵੀ ਏਦਾਂ ਹੀ ਕਰਦਾ, ਕੋਲ ਦੀ ਲੰਘ ਜਾਂਦਾ ਨਾ ਸਾਡੇ ਮੋਟਰ ਲਾਗੇ।
ਅੱਛਾ ਜੀ।
ਬਾਹਨ ਲੱਗਣੀ ਜਗ੍ਹਾ ਦੌਲੇ ਪਿੰਡ।
ਮਾਤਾ, ਕਿੰਨਾ ਚਿਰ ਹੋ ਗਿਆ ਇਹਨੂੰ ਇੱਥੇ ਘਰੋਂ ਗਏ ਨੂੰ, ਕਿੰਨਾ ਚਿਰ ਹੋ ਗਿਆ ਜੀ? ਕੋਈ ਨਹੀਂ, ਬਹਿ ਲਓ ਉੱਥੇ ਪਤਾ, ਬਹਿ ਲਓ ਤੁਸੀਂ, ਬਹਿ ਲਓ, ਬਹਿ ਲਓ, ਬਹਿ ਲਓ, ਲੱਭ ਦੇ ਇੱਧਰ।
1 ਸਾਲ ਯਾਰ 1 ਮਹੀਨਾ ਹੋ ਗਿਆ ਜੀ।
ਅੱਛਾ, 1 ਸਾਲ 1 ਮਹੀਨਾ ਹੋ ਗਿਆ।
ਛੇਵੇਂ ਮਹੀਨੇ।
ਮੰਨ ਲਓ
27 ਤਰੀਕ ਨੂੰ ਅਸੀਂ ਉੱਥੇ ਗਏ ਸੀਗੇ।
ਉਹ ਮੇਰੇ ਲਾਗੇ ਇੱਕ ਮਤਲਬ ਸਿਆਣਾ ਵਾ, ਏਦਾਂ ਰੋਟੀ ਖਾਧੀ ਉਹਨੇ ਤੇ ਇਹ ਕਹਿੰਦੀ, "ਨਿੱਕਾ ਨਹੀਂ ਲੱਭਦਾ, ਨਿੱਕਾ ਨਹੀਂ ਲੱਭਦਾ।"
ਅੱਛਾ ਜੀ।
ਬਸ ਜਾ।
ਇਹਦੇ ਘਰੋਂ ਚਲੇ ਗਏ ਉਸ ਦਿਨ, ਹਨਾ? ਸਾਡੇ ਕੋਲ ਆਏ ਨੂੰ ਇਹਨੂੰ 11 ਮਹੀਨੇ ਹੋਏ, 2 ਮਹੀਨੇ ਕਿਤੇ ਰਿਹਾ। ਜਦ ਇਹਦੇ ਤੁਸੀਂ ਵੀਡੀਓ ਦੇਖੀ ਹੋਣੀ, ਸਾਰੇ ਪੈਰਾਂ ਦੇ ਉੱਤੇ ਇਹਦੇ ਜ਼ਖਮ ਹੋਏ, ਉਹ ਕੁੱਟਿਆ ਆ, ਹੱਥ ਵੀ ਇਹਦਾ ਸਾਰਾ ਪਾਟਾ ਆਇਆ ਸੀ ਨਾ, ਜਿੱਦਾਂ ਗੁੱਜਰਾਂ ਦੇ ਕੋਲ ਆ ਗਿਆ, ਉਹਨੇ ਕੁੱਟ ਕੇ, ਕੁੱਟ-ਕੁੱਟ ਕੇ ਇਹਦੇ ਕੋਲ ਕੰਮ ਕਰਵਾਉਂਦੇ ਰਹੇ ਜਾਂ ਕੁਛ ਏਦਾਂ ਕਿਤੇ ਸੀਗਾ ਇਹਦਾ, ਹਨਾ।
ਚੋਰੀ ਚੂਰੀ ਕਿਤੇ ਨਿਕਲਿਆ।
ਉਦੋਂ ਤਾਂ ਹਾਲਾਤ ਬਹੁਤ ਮਾੜੇ ਜਦੋਂ ਆਇਆ ਸੀਗਾ, ਹੁਣ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਠੀਕ ਆ।
ਠੀਕ ਹੈ।
ਇਹ ਆਇਆ ਜਲੰਧਰ ਲੈ ਕੇ ਇਹਨੂੰ, ਜਲੰਧਰ ਇਹਨਾਂ ਨਾਲ ਖੇਤ ਗਿਆ ਜਿੱਥੇ।
ਅੱਛਾ, ਅੱਛਾ ਜੀ।
ਜਿਹਨੂੰ ਮੰਨਦੇ ਆ।
ਠੀਕ ਹੈ ਜੀ।
400 ਵਿੱਚ ਜਲੰਧਰੋਂ ਨਿਕਲ ਗਿਆ।
ਹਾਂ।
ਅੱਛਾ ਜੀ।
ਉਹ ਏਦਾਂ ਕਰਦੇ ਆ, ਮਤਲਬ ਜਨਾਨੀਆਂ ਦੂਜੇ ਗੇਟ ਦੇ ਲੰਘਾਉਂਦੇ ਆ, ਬੰਦੇ ਇੱਕ ਪਾਸਿਓਂ ਦੀ।
ਅੱਛਾ, ਤਾਂ ਉੱਥੇ ਫਿਰ ਅਲੱਗ-ਅਲੱਗ ਹੋ ਗਿਆ ਇਹ।
ਹਾਂ, ਉੱਥੋਂ ਅਲੱਗ-ਅਲੱਗ ਹੋ ਗਿਆ।
ਉੱਥੋਂ ਨਿਕਲ ਗਿਆ।
ਨਹੀਂ, ਮੁੜ ਕੇ ਬਾਅਦ ਫਿਰ ਲੱਭਣ ਦੀ ਕੋਸ਼ਿਸ਼ ਵੀ ਕੀਤੀ ਤੁਸੀਂ?
ਬਹੁਤ ਲੱਭਦੇ ਰਹੇ।
ਇਹ ਜਲੰਧਰ ਤੇ ਹੀ ਆਉਂਦੀ ਰਹੀ ਆ।
ਬਹੁਤ ਘੁੰਮੀ ਕੁੜੀ ਤਾਂ।
ਅੱਛਾ ਜੀ।
ਬੜਾ ਜ਼ਿਆਦਾ।
ਫੇਰ ਫੋਟੋ ਲੈ ਕੇ ਪਾਈਆਂ, ਪੁਲਿਸ ਵਾਲਿਆਂ ਨੇ ਦਿੱਤੀ, ਹੁੰਦਾ ਉਹ ਮਹਿਕਮਾ ਜਾ ਕੇ।
ਮੈਂ ਆਪਣੇ
ਹਾਂਜੀ।
ਜਨਾਨੀਆਂ ਪੁਲਿਸ ਵਾਲਿਆਂ ਨੂੰ ਮੈਂ ਨਾਲ ਜਾਂਦਾ ਰਿਹਾ, ਲੈ ਕੇ ਜਾਂਦਾ।
ਅੱਛਾ ਜੀ। ਚਲੋ, ਮਹਾਰਾਜ ਦੀ ਕਿਰਪਾ, ਫਿਰ ਪਤਾ ਲੱਗ ਗਿਆ, ਘਰ ਆ ਗਿਆ ਨਾ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਤੁਸੀਂ ਵੀਡੀਓ ਦੇਖਦੇ, ਸਾਡੇ ਇਹ ਵੀਰ ਸੀ, ਇਹ ਵੀਰ ਸਾਨੂੰ ਅੱਜ ਤੋਂ ਤਕਰੀਬਨ 11 ਮਹੀਨੇ ਪਹਿਲਾਂ ਸਾਡੇ ਨਜ਼ਦੀਕ ਜਿਹੜਾ ਕਸਬਾ ਹੈ ਕੋਟ ਫਤੂਹੀ ਤੋਂ ਮਿਲਿਆ ਸੀ, ਲਵਾਰਸ ਅਵਸਥਾ ਦੇ ਵਿੱਚ। ਉੱਥੋਂ ਅੱਡੇ ਵਾਲੇ ਦੁਕਾਨਦਾਰ ਵੀਰਾਂ ਨੇ ਵੀਰ ਦੇ ਬਾਰੇ ਫੋਨ ਕਰਕੇ ਸਾਨੂੰ ਜਾਣਕਾਰੀ ਦਿੱਤੀ। ਵੀਰ ਦੇ ਲੱਤਾਂ ਦੇ ਉੱਤੇ ਸਾਰੇ ਤੇ ਸੱਟਾਂ ਦੇ ਨਿਸ਼ਾਨ ਸੀ, ਲਹੂ ਸਿੰਮਦਾ ਸੀਗਾ। ਉਹਦਾ ਹੱਥ ਵੀਰ ਦਾ ਇੱਕ ਇੱਥੋਂ ਪੂਰਾ ਏਦਾਂ ਪਾਟ ਗਿਆ ਸੀਗਾ। ਏਦਾਂ ਲੱਗਦਾ ਜਿੱਦਾਂ ਕੁੱਟ ਕੇ ਕੋਈ ਇਹਤੋਂ ਕੰਮ ਕਰਵਾਉਂਦਾ ਨਾ, ਜਿੱਦਾਂ ਆਪਾਂ ਅਕਸਰ ਦੇਖਦੇ ਆ ਕਿ ਜਿਹੜੇ ਗੁੱਜਰ ਭਾਈਚਾਰੇ ਵਾਲੇ ਆ, ਉਹ ਇਹੋ ਜਿਹੇ ਜਿਹੜੇ ਲੋਕ ਆ ਜਿਹੜੇ ਵਿਚਾਰੇ ਨੂੰ ਬਹੁਤਾ ਸਮਝ ਨਹੀਂ ਹੈਗੀ, ਉਹਨਾਂ ਨੂੰ ਕੁੱਟ ਮਾਰ ਕੇ, ਉਹਨਾਂ ਤੋਂ ਆਪਣੇ ਤਸ਼ੱਦਦ ਕਰਕੇ ਕੰਮ ਕਰਵਾਉਂਦੇ ਆ। ਇਹ ਹਾਲਾਤਾਂ ਤੋਂ ਇਵੇਂ ਜਾਪਦਾ ਸੀ। ਉਦੋਂ ਵੀ ਆਪਾਂ 11 ਮਹੀਨੇ ਪਹਿਲਾਂ ਵੀਡੀਓ ਬਣਾ ਕੇ ਵੀਰ ਦੀ ਸੋਸ਼ਲ ਮੀਡੀਆ ਦੇ ਉੱਤੇ ਪਾਈ ਸੀ, ਲੇਕਿਨ ਸਾਨੂੰ ਪਤਾ ਨਹੀਂ ਲੱਗ ਸਕਿਆ ਕਿ ਵੀਰ ਕਿੱਥੇ ਦਾ ਰਹਿਣ ਵਾਲਾ, ਕਿਉਂਕਿ ਇਹ ਵੀਰ ਬੋਲਦਾ ਨਹੀਂ, ਅਕਸਰ ਚੁੱਪਚਾਪ ਹੀ ਰਹਿੰਦਾ। ਤੇ ਇਹਨੇ ਵੀਰ ਸਾਨੂੰ ਲਿਖ ਕੇ ਆਪਣਾ ਨਾਮ ਮਨਪ੍ਰੀਤ ਦੱਸਿਆ ਸੀ ਤੇ ਨਾਲ ਮਸੀਤਾ ਪਿੰਡ ਲਿਖ ਕੇ ਦੱਸਦਾ ਸੀ। ਉਦੋਂ ਅਸੀਂ ਕਾਫੀ ਸਰਚ ਕੀਤੀ, ਇੱਕ ਮੋਗੇ ਦੇ ਲਾਗੇ ਮਸੀਤਾ ਪਿੰਡ ਹੈ, ਉੱਥੇ ਕਾਫੀ ਵੀਰਾਂ ਦੇ ਨਾਲ, ਸਰਪੰਚ ਸਾਹਿਬ ਦੇ ਨਾਲ ਵੀ, ਉਸ ਪਿੰਡ ਦੇ ਪੰਚਾਇਤ ਮੈਂਬਰਾਂ ਨਾਲ ਵੀ ਗੱਲ ਕੀਤੀ, ਇਹਦੀ ਵੀਰ ਦੀਆਂ ਫੋਟੋਆਂ ਵੀ ਭੇਜੀਆਂ, ਪਰੰਤੂ ਉਹਨਾਂ ਨੇ ਕਿਹਾ ਉਦੋਂ ਕਿ ਇਹ ਸਾਡੇ ਪਿੰਡ ਦਾ ਵੀਰ ਨਹੀਂ ਹੈਗਾ। ਫਿਰ ਇੱਕ ਇੱਧਰ ਸ਼ਾਇਦ ਤਰਨਤਾਰਨ ਸਾਹਿਬ ਦੇ ਲਾਗੇ ਉੱਥੇ ਕਿਤੇ ਇੱਕ ਮਸੀਤਾ ਪਿੰਡ ਸਾਨੂੰ ਮਿਲਿਆ, ਉੱਥੋਂ ਵੀ ਅਸੀਂ ਵੀਰ ਦੇ ਬਾਰੇ ਭਾਲ ਕੀਤੀ, ਸਰਚ ਕੀਤਾ ਤੇ ਉੱਥੋਂ ਵੀ ਪਿੰਡ ਤੋਂ ਸਾਨੂੰ ਨਿਰਾਸ਼ਾ ਹੀ ਮਿਲੀ। ਉੱਥੋਂ ਵੀ ਪਿੰਡ ਦਿਆਂ ਨੇ ਦੱਸਿਆ ਕਿ ਵੀਰ ਸਾਡੇ ਪਿੰਡ ਦਾ ਨਹੀਂ ਹੈਗਾ। ਤੇ ਪਰਸੋਂ ਦੀ ਗੱਲ ਆ, ਜਿਵੇਂ ਕਹਿ ਲਈਏ ਕਿ ਆਪਾਂ ਕੋਈ ਹਰੇਕ ਬੰਦੇ ਦਾ ਕਿਸੇ ਨਾਲ ਲੇਖਾ ਹਿਸਾਬ ਹੁੰਦਾ, ਸ਼ਾਇਦ ਇਹ ਵੀਰ ਦਾ 10-11 ਮਹੀਨੇ ਦਾ ਸਾਡੇ ਨਾਲ ਕੋਈ ਲੇਖਾ ਹਿਸਾਬ ਸੀ, ਜੋ ਅਸੀਂ ਇਕੱਠੇ ਰਹਿੰਦੇ ਸੀ ਇੱਕ ਦੂਜੇ ਦੇ ਨਾਲ। ਤੇ ਪਰਸੋਂ ਹੀ ਸਾਨੂੰ ਇੱਕ ਪਤਾ ਲੱਗਾ ਕਿ ਇਹਦਾ ਵੀਰ ਦਾ ਜਿਹੜਾ ਪਿੰਡ ਆ ਇੱਕ ਮਸੀਤਾ, ਸੁਲਤਾਨਪੁਰ ਲੋਧੀ ਦੇ ਲਾਗੇ ਆ। ਇੱਕ ਬੰਦਿਆਂ ਨੇ ਜਰੀਆ ਬਣਨਾ ਹੁੰਦਾ। ਉੱਥੋਂ ਹੀ ਇੱਕ ਸਾਡੀ ਭੈਣ ਸਪਨਾ, ਉਹ ਭੈਣ ਨੇ ਉਸੇ ਦਿਨ ਸਾਨੂੰ Guru Ki Rasoi ਦੇ ਲੰਗਰ ਦੀਆਂ ਸੇਵਾਵਾਂ ਵਾਸਤੇ ਸੇਵਾ ਭੇਜੀ। ਜਦੋਂ ਭੈਣ ਨੇ ਦੱਸਿਆ ਕਿ ਮੈਂ ਸੁਲਤਾਨਪੁਰ ਲੋਧੀ ਤੋਂ, ਮੈਂ ਭੈਣ ਨਾਲ ਗੱਲ ਕੀਤੀ ਕਿ ਭੈਣੇ, ਤੁਹਾਡੇ ਇਲਾਕੇ ਦੇ ਵਿੱਚ ਕੋਈ ਪਿੰਡ ਮਸੀਤਾ, ਉੱਥੇ ਦਾ ਵੀਰ ਸਾਡੇ ਕੋਲ ਲਵਾਰਸ ਰਹਿ ਰਿਹਾ ਤੇ ਜਿਹਦੇ ਘਰ ਬਾਰੇ ਹਲੇ ਸਾਨੂੰ ਪਤਾ ਨਹੀਂ ਲੱਗ ਸਕਿਆ, ਤੇ ਕੋਸ਼ਿਸ਼ ਕਰੋ ਕਿ ਜੇਕਰ ਤੁਸੀਂ ਪਤਾ ਕਰ ਸਕਦੇ ਆ। ਤੇ ਉਸ ਭੈਣ ਨੇ ਕੋਸ਼ਿਸ਼ ਕੀਤੀ, ਪਿੰਡ ਦੇ ਸਰਪੰਚ ਸਾਹਿਬ ਨਾਲ, ਪਿੰਡ ਦੀ ਪੰਚਾਇਤ ਨਾਲ ਗੱਲ ਕੀਤੀ, ਸਾਡੇ ਨਾਲ ਵੀ ਨੰਬਰ ਦਿੱਤਾ ਤੇ ਇਹ ਵੀਰ ਦਾ ਜਿਹੜਾ ਆ ਉਹ ਪਰਿਵਾਰ ਮਿਲ ਸਕਿਆ। ਪਹਿਲਾਂ ਤਾਂ ਮੈਂ ਭੈਣ ਦਾ ਵੀ ਬੜਾ ਧੰਨਵਾਦ ਕਰਦਾ। ਉਹ ਭੈਣ ਨੇ ਜਿੱਥੇ ਲੰਗਰਾਂ ਦੇ ਵਿੱਚ ਸੇਵਾ ਪਾ ਕੇ ਵੱਡੀ ਸੇਵਾ ਕੀਤੀ ਆ, ਉੱਥੇ ਹੀ ਮੈਂ ਸਮਝਦਾ ਇੱਕ ਇਹ ਉਸ ਤੋਂ ਵੀ ਕਿਤੇ ਵੱਧ ਕੇ ਇਹ ਇੱਕ ਸੇਵਾ ਆ ਜਿੱਥੇ ਇੱਕ ਮਾਂ ਦੇ ਕੋਲੋਂ ਉਹਦਾ ਵਿਛੜਿਆ ਪੁੱਤ ਮਾਂ ਨੂੰ ਮਿਲਾਤਾ। ਮਾਂ ਦੇ ਕੀ ਹਾਲਾਤ ਆ, ਉਹ ਆਪਾਂ ਜੇ ਸੋਚੀਏ ਫਿਰ ਸ਼ਾਇਦ ਆਪਾਂ ਉਹ ਗੱਲਾਂ ਸੋਚ ਸਮਝ ਵੀ ਨਹੀਂ ਸਕਦੇ ਕਿ ਇੱਕ ਮਾਂ ਦੇ ਕੋਲੋਂ ਜਦੋਂ ਪੁੱਤ ਉਹਦਾ ਵਿਛੜ ਜਾਂਦਾ ਤਾਂ ਉਹਦੇ ਕੀ ਹਾਲਾਤ ਆ। ਚਲੋ ਵੀਰ ਤਾਂ ਆਪਾਂ ਮੰਨ ਲੈਂਦੇ ਆ ਕਿ ਸ਼ਾਇਦ ਥੋੜ੍ਹਾ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ, ਉਹ ਇਹਦੇ ਵਿੱਚ ਉਹ ਫੀਲਿੰਗਾਂ ਨਾ ਆਉਂਦੀਆਂ ਹੋਣ, ਪਰ ਇੱਕ ਮਾਂ ਜਿਹੜੀ ਉਹਦਾ ਪੁੱਤ ਉਹਦੇ ਕੋਲੋਂ 12-13 ਮਹੀਨੇ ਤੋਂ ਵਿਛੜ ਗਿਆ ਤੇ ਉਹ ਦਰ ਦਰ ਭਟਕਦੀ ਫਿਰਦੀ ਆ। ਕਦੇ ਦੱਸਦੇ ਵੀ ਜਲੰਧਰ ਲੱਭਿਆ, ਕਿਤੇ ਜਿੱਥੇ ਜਿੱਥੇ ਵੀ ਵਿਚਾਰੀ ਨੂੰ ਪਤਾ ਲੱਗਾ, ਜਿੱਥੇ ਤੱਕ ਵੀ ਕੋਸ਼ਿਸ਼ ਹੋਈ ਉਹਨੇ ਲੱਭਦੀ ਰਹੀ। ਤੇ ਅੱਜ ਉਸ ਭੈਣ ਦੇ ਜਰੀਏ ਉਸ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਅੱਜ ਇਹ ਭਰਾ ਦਾ ਸਾਨੂੰ ਜਿਹੜਾ ਇਹਦਾ ਪਰਿਵਾਰ ਆ ਸਾਨੂੰ ਮਿਲ ਸਕਿਆ। ਤੇ ਸੰਗਤ ਜੀ, ਜਰੂਰ ਅਰਦਾਸ ਬੇਨਤੀ ਕਰਿਆ ਕਰੋ ਕਿ ਜਿਹੜੇ ਜਿੰਨੇ ਵੀ ਅਜਿਹੇ ਲਵਾਰਸ ਆ ਕਿ ਗੁਰੂ ਸਾਹਿਬ ਸਾਰਿਆਂ ਨੂੰ ਪਰਿਵਾਰਾਂ ਨਾਲ ਮਿਲਾਉਣ। ਤੇ ਆਪ ਜੀ ਨੂੰ ਵੀ ਜਰੂਰ ਬੇਨਤੀ ਕਰਦੇ ਆ ਕਿ ਜਦੋਂ ਵੀ ਕੋਈ ਆਪਾਂ ਅਕਸਰ ਵੀਡੀਓ ਦੇਖਦੇ ਆ, ਕੋਈ ਹੋਰ ਚੱਲਦੀਆਂ, ਆਪਾਂ ਉਹਨਾਂ ਨੂੰ ਦੇਖਦੇ ਆ, ਸ਼ੇਅਰ ਕਰਦੇ ਆ, ਪਰੰਤੂ ਜਿੱਥੇ ਕਦੇ ਵੀ ਇਹੋ ਜਿਹੇ ਜਿਹੜੇ ਵੀਰ ਆਪਣੇ ਪਰਿਵਾਰਾਂ ਤੋਂ ਵਿਛੜ ਗਏ ਜਾਂ ਭੈਣਾਂ ਵਿਛੜ ਗਈਆਂ, ਉਹਨਾਂ ਦੀ ਗੱਲ ਆਉਂਦੀ ਆ, ਉਹ ਵੀਡੀਓ ਨੂੰ ਜਰੂਰ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੀਏ ਤਾਂ ਕਿ ਸਾਡੇ ਇੱਕ ਸ਼ੇਅਰ ਦੇ ਨਾਲ ਉਹਨਾਂ ਦੇ ਪਰਿਵਾਰ ਮਿਲ ਸਕਣ ਤੇ ਉਹ ਆਪਣੇ ਪਰਿਵਾਰਾਂ ਦੇ ਵਿੱਚ ਪਹੁੰਚ ਸਕਣ। ਕਿਉਂਕਿ ਅੱਜ ਵੀ ਸਾਡੇ ਕੋਲ ਜੇਕਰ 90 ਦੇ ਕਰੀਬ ਜਿਹੜੇ ਆਸ਼ਰਮ ਦੇ ਵਿੱਚ ਸਾਡੇ ਮੈਂਬਰ ਰਹਿ ਰਹੇ ਆ, ਉਹਦੇ ਵਿੱਚੋਂ ਘੱਟੋ ਘੱਟ ਵੀ 35-40 ਤਾਂ ਇਹੋ ਜਿਹੇ ਮੈਂਬਰ ਆ ਜਿਨ੍ਹਾਂ ਦੇ ਪਰਿਵਾਰਾਂ ਦਾ ਸਾਨੂੰ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਹੋ ਸਕਦਾ ਉਹਨਾਂ ਦੇ ਪਰਿਵਾਰ ਵੀ ਇਸ ਮਾਤਾ ਵਾਂਗੂ ਇਸੇ ਤਰ੍ਹਾਂ ਭਟਕਦੇ ਹੋਣ ਤੇ ਇਹ ਵੀ ਵਿਚਾਰੇ ਜਿਹੜੇ ਆ ਕੁਛ ਵਿੱਚ ਜਿਹੜੇ ਦਿਮਾਗੀ ਠੀਕ ਵੀ ਆ, ਜਿਹੜੇ ਆਪਣੇ ਪਰਿਵਾਰਾਂ ਦੇ ਲਈ ਝੂਰਦੇ ਆ, ਉਹ ਵੀ ਆਪਣੇ ਪਰਿਵਾਰਾਂ ਤੱਕ ਪਹੁੰਚ ਸਕਣ। ਸੰਗਤ ਜੀ, ਅਖੀਰ ਤੋਂ ਫੇਰ Guru Ki Rasoi ਦੀ ਪੂਰੀ ਟੀਮ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ ਤੇ ਸਾਡੀ ਜਿਹੜੀ ਟੀਮ ਆ, ਇਸੇ ਤਰ੍ਹਾਂ ਸੇਵਾਵਾਂ ਕਰਦੀ ਰਹੇ ਤੇ ਅੱਗੇ ਤੋਂ ਹੋਰ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਯੋਗਦਾਨ ਪਾਉਂਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।